ਉਹ ਬਾਬਾ ਬੰਦਾ ਸਿੰਘ ਜੀ ਬਹਾਦਰ, ਜਿਨ੍ਹਾਂ ਦਾ ਅੱਜ ਸ਼ਹੀਦੀ ਦਿਹਾੜਾ ਹੈ। ਬਾਬਾ ਬੰਦਾ ਸਿੰਘ ਜੀ ਬਹਾਦਰ 1716 ਨੂੰ ਜੂਨ ਮਹੀਨੇ ਦੇ ਵਿੱਚ 9 ਤਰੀਕ ਨੂੰ ਉਹਨਾਂ ਦੀ ਸ਼ਹਾਦਤ ਹੋਈ ਹੈ। ਔਰ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਉਹਨਾਂ ਦਾ ਜੀਵਨ ਦੇਖੋ ਕਿਵੇਂ ਬਦਲਿਆ। ਜਦੋਂ ਸਤਿਗੁਰੂ ਜੀ ਨੰਦੇੜ ਨੂੰ ਜਾਂਦੇ ਨੇ, ਚਲੋ ਆਪਾਂ ਬਹੁਤ ਉਸ ਇਤਿਹਾਸ ਵੱਲੇ ਨਹੀਂ ਜਾਣਾ, ਕੇਵਲ ਸ਼ਹਾਦਤ ਵਾਲੇ ਪਾਸੇ ਆਉਣਾ ਹੈ ਕਿ ਇੱਥੇ ਜਦੋਂ ਬਹਾਦਰ ਸ਼ਾਹ ਉਹ ਗੁਰੂ ਸਾਹਿਬ ਤੋਂ ਅੱਡ ਹੋ ਗਿਆ, ਕਿਉਂਕਿ ਪਹਿਲੋਂ ਸਤਿਗੁਰੂ ਦੇ ਨਾਲ ਨਾਲ ਰਿਹਾ ਕਿ ਤੁਹਾਡੇ ਜਿੰਨੇ ਦੋਖੀ ਨੇ, ਸਰਹੰਦ ਦੇ ਨੇ, ਦੂਜੇ ਨੇ, ਤੀਜੇ ਨੇ, ਸਾਰਿਆਂ ਨੂੰ ਸਜ਼ਾਵਾਂ ਦਿਆਂਗਾ। ਪਰ ਜਦੋਂ ਸਰਹੰਦ ਦੇ ਵਜੀਦੇ ਨੇ ਦੇਖਿਆ ਕਿ ਗੁਰੂ ਸਾਹਿਬ ਦੇ ਨਾਲ ਨੇੜਤਾ ਹੋ ਗਈ ਹੈ, ਤੇ ਸਭ ਤੋਂ ਪਹਿਲੋਂ ਨੰਬਰ ਹੀ ਮੇਰਾ ਲੱਗਣਾ, ਇਹਨੇ ਵਜੀਦੇ ਨੇ ਬਹੁਤ ਸਾਰੀ ਵੱਡੀ ਮਾਇਆ, ਕਹੀਏ ਕਿ ਜਿਹੜੀ ਰਿਸ਼ਵਤ ਤੌਰ ਤੇ ਬੜੀ ਵੱਡੀ ਮਾਇਆ ਭੇਜੀ ਜੀ। ਔਰ ਮਾਇਆ ਹੈ ਹੀ ਐਸੀ ਨਾਗਣੀ ਕਿ ਜਦੋਂ ਬਹਾਦਰ ਸ਼ਾਹ ਦੇ ਕੋਲ ਪਹੁੰਚਦੀ, ਉੱਥੇ ਜਾ ਕੇ ਮਾਇਆ ਨੂੰ ਵੇਖ ਕੇ ਗੁਰੂ ਸਾਹਿਬ ਦੇ ਨਾਲ ਉਹ ਵਿਚਾਰ ਥੋੜ੍ਹੇ ਥੋੜ੍ਹੇ ਅੱਡ ਹੋਣ ਲੱਗ ਗਏ ਔਰ ਸਤਿਗੁਰੂ ਜੀ ਸਮਝ ਗਏ ਇਹ ਜਿਹੜਾ ਵੱਖਰੀਆਂ ਗੱਲਾਂ ਕਰਨ ਲੱਗ ਗਏ, ਇਹਨੇ ਇਨਸਾਫ ਕਿੱਥੋਂ ਦਵਾਉਣਾ। ਉੱਥੋਂ ਬਹਾਦਰ ਸ਼ਾਹ ਅੱਡ ਹੋ ਗਿਆ, ਗੁਰੂ ਸਾਹਿਬ ਜੀ ਅੱਡ ਹੋ ਗਏ। ਤੇ ਜਦੋਂ ਨੰਦੇੜ ਨੂੰ ਜਾਂਦੇ ਨੇ ਜੀ, ਰਾਹ ਦੇ ਵਿੱਚ ਮਹੰਤ ਜੈਤਰਾਮ ਨੂੰ ਮਿਲਦੇ ਨੇ। ਇਹ ਮਹੰਤ ਜੈਤਰਾਮ ਕਿਸੇ ਦਾਦੂ ਪੀਰ ਦੀ ਕਬਰ ਦੇ ਉੱਤੋਂ ਉੱਥੋਂ ਦਾ ਸੇਵਾਦਾਰ ਹੈ, ਪਰ ਬੰਦਗੀ ਕਰਨ ਵਾਲਾ ਹੈ। ਸਤਿਗੁਰੂ ਜੀ ਇਹਦੇ ਕੋਲ ਬੈਠੇ ਜੈਤਰਾਮ ਦੇ, ਇਹਨੇ ਨਮਸਕਾਰ ਕੀਤੀ, ਲੰਗਰ ਪਾਣੀ ਵੀ ਤਿਆਰ ਕਰਾਇਆ। ਤੇ ਸਤਿਗੁਰੂ ਕਹਿੰਦੇ ਨੇ, ਭਗਤ ਜੀ ਫਿਰ ਸੁਣਾਓ ਕੋਈ ਗੱਲਬਾਤ, ਕੋਈ ਬਚਨ ਬਿਲਾਸ। ਔਰ ਜੈਤਰਾਮ ਜਾਣਦਾ ਸੀ ਕਿ ਗੁਰੂ ਸਾਹਿਬ ਜੀ ਨਾਲ ਜੋ ਕੁਛ ਹੋਇਆ, ਜਿਵੇਂ ਜੰਗ ਯੁੱਧ ਹੋਏ ਨੇ। ਤੇ ਜੈਤਰਾਮ ਨੇ ਗੱਲ ਸ਼ੁਰੂ ਕੀਤੀ, ਕਹਿੰਦੇ ਸਤਿਗੁਰੂ ਜੀ ਸਾਡਾ ਤੇ ਸਿੱਧਾ ਜਿਹਾ ਸੁਭਾਅ ਹੈ ਕਿ ਦਾਦੂ ਦਾਵਾ ਦੂਰ ਕਰ, ਕਲ ਕਾ ਲੀਜੈ ਭਾਏ। ਇਹ ਦਾਦੂ ਦਾ ਕਿਉਂਕਿ ਭਗਤ ਹੈ, ਇਸ ਕਰਕੇ ਦਾਦੂ ਦੇ ਨਾਂ ਤੇ ਕਹਿੰਦਾ। ਇਹ ਜੈਤਰਾਮ ਕਹਿੰਦਾ ਕਿ ਦਾਦੂ ਦਾਵਾ ਦੂਰ ਕਰ, ਕਲ ਕਾ ਲੀਜੈ ਭਾਏ, ਜੇ ਕੋ ਮਾਰੇ ਈਂਟ ਢੇਮ, ਸਿਰ ਪਰ ਲੀਜੈ ਚੜਾਏ। ਵੀ ਸਾਡਾ ਕਿ ਸਾਨੂੰ ਤੇ ਕੋਈ ਪੱਥਰ ਮਾਰ ਜੇ, ਕੋਈ ਇੱਟ ਮਾਰ ਜੇ, ਇੱਟ ਢਿੰਮ ਮਾਰ ਜੇ, ਅਸੀਂ ਤਾਂ ਉਹ ਵੀ ਚੁੱਕ ਕੇ ਸਿਰ ਤੇ ਰੱਖ ਲੈਂਦੇ ਹਾਂ, ਬੰਦਗੀ ਕਰਨੀ ਹੈ। ਕਿਉਂਕਿ ਬਹੁਤਾਤ ਗਿਣਤੀ ਇਸੇ ਤਰ੍ਹਾਂ ਦੀ ਹੁੰਦੀ ਨਾ, ਸਾਨੂੰ ਕੀ। ਇਹ ਸੁਣ ਕੇ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਹੱਸ ਪਏ।
ਤੇ ਹੱਸਦਿਆਂ ਹੋਇਆਂ ਕਹਿੰਦੇ ਨੇ ਕਿ ਜੈਤ ਰਾਮ ਜੀ, ਗੱਲ ਅਸੀਂ ਵੀ ਇੱਥੋਂ ਸ਼ੁਰੂ ਕਰਨੇ ਆ, ਬਿਲਕੁਲ ਇੱਥੋਂ ਸ਼ੁਰੂ ਕਰਨੇ ਆ। ਪਰ ਸਤਿਗੁਰੂ ਜੀ ਨੇ ਉੱਥੇ ਫਿਰ ਪਾਵਨ ਬਚਨ ਕਹੇ ਕਿ ਗੱਲ ਕਿੱਥੋਂ ਸ਼ੁਰੂ ਕਰਨੇ? ਬਾਬਾ ਫਰੀਦ ਜੀ ਦੇ ਬਚਨ ਨੇ ਕਿ ਫਰੀਦਾ ਜੋ ਤੈ ਮਾਰਨ ਮੁੱਕੀਆਂ, ਤਿੰਨਾ ਨਾ ਮਾਰੇ ਘੁੰਮ, ਆਪਨੜੇ ਘਰ ਜਾਈਏ ਪੈਰ ਤਿੰਨਾਂ ਦੇ ਚੁੰਮ। ਸ਼ੁਰੂ ਅਸੀਂ ਇੱਥੋਂ ਹੀ ਕਰਨੇ ਆ, ਪਰ ਸਤਿਗੁਰੂ ਧੰਨ ਗੁਰੂ ਨਾਨਕ ਦੇਵ ਮਹਾਰਾਜ ਦੇ ਬਚਨ ਨੇ ਕਿ ਜੇ ਕੋਈ ਮੂਰਖ ਹੁਣ ਚਪੇੜਾਂ ਮਾਰਨ ਤੇ ਆ ਜੇ, ਮੁੱਕੀਆਂ ਮਾਰਦਾ ਹੀ ਰਵੇ, ਵਾਰ-ਵਾਰ ਮਾਰੇ, ਹਟੇ ਹੀ ਨਾ, ਤੇ ਫਿਰ ਗੁਰੂ ਨਾਨਕ ਸਾਹਿਬ ਜੀ ਨੇ ਇੱਕ ਹੱਦ ਵੀ ਉੱਥੇ ਜ਼ਰੂਰ ਰੱਖੀ ਹੈ ਕਿ ਮੂਰਖ ਮੂੰਹ ਪਵੈ ਗੰਢ ਮਾਰ। ਇਹ ਗੰਢ ਹੱਥ ਦੀ ਜੀ, ਫਿਰ ਮੁੱਕੀ ਮਾਰ ਕੇ ਪਿੱਛੇ ਵੀ ਹਟਾਓ। ਮੁੱਕੀਆਂ ਮਾਰਨ, ਉਹਨਾਂ ਦੇ ਪੈਰਾਂ ਨੂੰ ਚੁੰਮਣਾ ਚਾਹੀਦਾ ਜ਼ਰੂਰ, ਪਰ ਜੇ ਕੋਈ ਹਟੇ ਹੀ ਨਾ, ਦਲੀਲਾਂ ਨਾਲ ਵੀ, ਅਪੀਲਾਂ ਨਾਲ ਵੀ ਨਾ, ਤੇ ਫਿਰ ਉਹਦੇ ਮੂੰਹ ਤੇ ਮਾਰਨੀ ਚਾਹੀਦੀ ਕਿ ਨਹੀਂ? ਉੱਥੇ ਫਿਰ ਵਿਦਵਾਨਾਂ ਨੇ ਬੋਲ ਲਿਖੇ, ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਉੱਤਰ ਦਿੱਤਾ। ਕਹਿੰਦੇ ਦਾਦੂ ਦਾਵਾ ਰੱਖ ਕਰ, ਦਾਵਾ ਦੂਰ ਨਹੀਂ ਕਰਨਾ ਚਾਹੀਦਾ ਬਿਲਕੁਲ ਵੀ। ਉਹ ਕਹਿੰਦਾ ਦਾਵਾ ਦੂਰ ਕਰ, ਕਹਿੰਦਾ ਦਾਵਾ ਕਰਨਾ ਹੈ। ਤੇ ਗੁਰੂ ਸਾਹਿਬ ਜੀ ਕਹਿੰਦੇ ਨੇ, ਦਾਦੂ ਦਾਵਾ ਰੱਖ ਕਰ ਕਲ ਕਾ ਲੀਜੈ ਭਾਏ, ਜੇ ਕੋ ਮਾਰੇ ਈਂਟ ਢੇਮ ਨਾਹੀ ਹਟੇ, ਤੇ ਕਹਿੰਦੇ ਫਿਰ ਪਾਥਰ ਦੇ ਵਰਸਾਏ। ਫਿਰ ਇੱਟ ਦਾ ਜਵਾਬ ਪੱਥਰ ਨਾਲ ਦੇਣਾ ਹੀ ਚਾਹੀਦਾ ਹੈ। ਸਾਡਾ ਤਾਂ ਸਿੱਧਾ ਸਿਧਾਂਤ ਹੈ। ਹੁਣ ਇੱਥੇ ਬਚਨ ਬਿਲਾਸ ਹੋਏ, ਜਦੋਂ ਇਹਨੂੰ ਪਤਾ ਲੱਗਿਆ ਕਿ ਗੁਰੂ ਸਾਹਿਬ ਜੀ ਅੱਗੇ ਨੰਦੇੜ ਨੂੰ ਚੱਲੇ ਨੇ, ਜੈਤ ਰਾਮ ਨੇ ਹੱਥ ਜੋੜ ਕੇ ਬੇਨਤੀ ਕੀਤੀ ਕਿ ਜਿੰਨੇ ਮਰਜ਼ੀ ਪੱਥਰ ਵਰਸਾਓ, ਜਿੰਨੇ ਮਰਜ਼ੀ ਜੰਗ ਯੁੱਧ ਕਰੋ, ਜਿੱਥੇ ਮਰਜ਼ੀ ਜਾਓ, ਪਰ ਇੱਕ ਬੇਨਤੀ ਹੈ ਕਿ ਫਲਾਣੀ ਥਾਂ ਤੇ ਰਾਹ ਦੇ ਵਿੱਚ ਇੱਕ ਮਾਧੋ ਦਾਸ ਦਾ ਡੇਰਾ ਹੁੰਦਾ ਜੇ, ਉਸ ਡੇਰੇ ਤੇ ਭੁੱਲ ਕੇ ਨਾ ਜਾਇਓ। ਤੇ ਸਤਿਗੁਰੂ ਜੀ ਫਿਰ ਪੁੱਛਦੇ ਨੇ, ਕਿਉਂ? ਇਹ ਕਹਿੰਦਾ ਕਿ ਉਹਨੇ ਪਲੰਗ ਰੱਖਿਆ ਹੋਇਆ ਹੈ, ਪਲੰਗ ਦੇ ਉੱਤੇ ਬੜੇ ਪਿਆਰ ਨਾਲ ਹੱਥ ਜੋੜ ਕੇ ਬਿਠਾਉਂਦਾ ਹੈ ਤੇ ਫਿਰ ਆਪੋ ਆਪਣੇ ਜਾਦੂ ਮੰਤਰ, ਆਪਣੀਆਂ ਕਲਮਾਂ ਦੇ ਨਾਲ, ਤਾਕਤ ਦੇ ਨਾਲ ਉਸ ਤਖਤੇ ਨੂੰ ਪਲਟਾ ਦਿੰਦਾ ਜੀ। ਤੇ ਸਤਿਗੁਰੂ ਜੀ ਹੱਸ ਕੇ ਕਹਿੰਦੇ ਨੇ, ਭਾਈ ਜੈਤਰਾਮ, ਤੈਨੂੰ ਕਿਵੇਂ ਪਤਾ? ਔਰ ਜੈਤਰਾਮ ਅੱਗੋਂ ਹੱਸ ਪਿਆ, ਸਤਿਗੁਰੂ ਜੀ, ਉਸ ਪਲੰਗ ਤੇ ਮੈਂ ਵੀ ਬੈਠਾ ਸਾਂ, ਪਿਆਰ ਦੇ ਨਾਲ ਬਿਠਾਇਆ ਸੀ, ਪਰ ਪਤਾ ਹੀ ਨਹੀਂ ਲੱਗਿਆ ਕਿ ਪਲੰਗ ਉੱਤੇ ਕਦੋਂ ਆ ਗਿਆ ਤੇ ਮੈਂ ਪਲੰਗ ਦੇ ਥੱਲੇ ਕਦੋਂ ਚਲਾ ਗਿਆ। ਉਹ ਤਖਤਾ ਪਲਟ ਦਿੰਦਾ ਹੈ। ਔਰ ਸਤਿਗੁਰੂ ਜੀ ਫਿਰ ਕਹਿੰਦੇ ਨੇ, ਭਾਈ ਫਿਰ ਤੇ ਉੱਥੇ ਜ਼ਰੂਰ ਜਾਣਾ ਚਾਹੀਦਾ ਹੈ, ਕਿਉਂਕਿ ਸਾਨੂੰ ਹੁਣ ਚਾਹੀਦਾ ਹੀ ਉਹ ਜਿਹੜਾ ਤਖਤਾ ਬਦਲਦਾ ਹੋਵੇ, ਬਦਲਣ ਦੀ ਸਮਰੱਥਾ ਰੱਖਦਾ ਹੋਵੇ। ਕਿਉਂਕਿ ਤਖਤ ਰਾਜਾ ਸੋ ਬਹਿ ਜੋ ਤਖਤੇ ਲਾਇਕ ਹੋਏ। ਇਹ ਤਾਂ ਸਾਡੇ ਘਰ ਦਾ ਸਿਧਾਂਤ ਹੈ ਨਾ। ਜੇ ਤਖਤ ਦੇ ਲਾਇਕ ਨਾ ਹੋਵੇ, ਫਿਰ ਉਹਦਾ ਤਖਤਾ ਪਲਟਣ ਵਾਲਾ ਵੀ ਤਾਂ ਕੋਈ ਨਾ ਕੋਈ ਚਾਹੀਦਾ ਹੈ।
ਔਰ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਉੱਥੇ ਗਏ ਔਰ ਉੱਥੇ ਜੋ ਕੁਛ ਹੋਇਆ, ਕਿਉਂਕਿ ਬਹੁਤੀ ਆਪਾਂ ਸਾਖੀ ਵੱਲ ਨਹੀਂ ਜਾਣਾ, ਕੇਵਲ ਸ਼ਹਾਦਤ ਵਾਲੇ ਪਾਸੇ ਆਉਣਾ ਹੈ। ਕਿ ਜਦੋਂ ਸਿੰਘ ਕਹਿੰਦੇ ਨੇ ਸਤਿਗੁਰੂ ਜੀ ਭੁੱਖ ਲੱਗੀ, ਮਾਧੋ ਦਾਸ ਉੱਥੇ ਕੋਈ ਨਹੀਂ ਸੀ। ਉੱਥੇ ਗੁਰੂ ਸਾਹਿਬ ਜੀ ਕਹਿੰਦੇ ਭੁੱਖ ਲੱਗੀ ਤੇ ਲੰਗਰ ਪਾਣੀ ਤਿਆਰ ਕਰੋ। ਔਰ ਦੇਖੋ ਇੱਥੇ ਸਾਡੇ ਵਰਗੇ ਫਿਰ ਕਥਾਵਾਚਕ ਗੱਲ ਥੋੜ੍ਹੀ ਜਿਹੀ ਸਿੱਧੀ ਜਿਹੀ ਲੁਕਾ ਜਾਂਦੇ ਨੇ ਜਾਂ ਕਹਿ ਹੀ ਨਹੀਂ ਸਕਦੇ ਜਾਂ ਹਿੰਮਤ ਨਹੀਂ ਕਰਦੇ ਜੀ। ਆਪਣੇ ਕੋਲੋਂ ਨਹੀਂ ਕਹਿਣੀ, ਜੋ ਕੁਛ ਇਤਿਹਾਸ ਦੇ ਵਿੱਚ ਲਿਖਿਆ ਹੋਇਆ ਉਹ ਵੀ ਨਹੀਂ ਕਹਿ ਸਕਦੇ, ਕਿਉਂਕਿ ਬ੍ਰਾਹਮਣਵਾਦ ਬਹੁਤਾ ਫੈਲਿਆ ਹੋਇਆ ਨਾ, ਵੀ ਇਹ ਮਾਸ ਦੀ ਗੱਲ ਕਿਉਂ ਕਰਦੇ ਨੇ। ਇਹ ਕਵੀ ਸੰਤੋਖ ਸਿੰਘ ਨੇ ਲਿਖਿਆ, ਇਤਿਹਾਸ ਦੇ ਵਿੱਚ ਲਿਖਿਆ ਹੋਇਆ ਜੀ। ਸਿੰਘਾਂ ਨੇ ਉੱਥੇ ਬੱਕਰੇ ਝਟਕਾਏ, ਬੱਕਰੇ ਵੱਡੇ ਵੱਡੇ ਪਤੀਲੇ ਉਸੇ ਚੌਂਕੇ ਦੇ ਉੱਤੇ ਰੱਖ ਕੇ ਰਿੰਨ੍ਹੇ, ਤੇ ਜਦੋਂ ਚੌਂਕੇ ਦੇ ਵਿੱਚ ਡੁੱਲ੍ਹਿਆ ਖੂਨ ਬੱਕਰਿਆਂ ਦਾ, ਸਿੰਘ ਤੇ ਛਕ ਛਕਾ ਗਏ। ਔਰ ਮਾਧੋ ਦਾਸ ਜਦੋਂ ਆਇਆ, ਆ ਕੇ ਕਲਪਿਆ ਕਿ ਤੁਸੀਂ ਮੇਰਾ ਚੌਂਕਾ ਭ੍ਰਿਸ਼ਟ ਦਿੱਤਾ, ਇੱਥੇ ਲਹੂ ਹੀ ਲਹੂ ਪਈ ਹੈ। ਆਪਣੀਆਂ ਸਾਰੀਆਂ ਤਾਕਤਾਂ ਲਾਈਆਂ, ਬੜੇ ਬੀਰ ਸ਼ੀਰ ਭੇਜੇ, ਤੇ ਜਦੋਂ ਤਖਤਾ ਨਾ ਹਿੱਲਿਆ, ਆ ਕੇ ਕਹਿੰਦਾ ਪਹਿਲੋਂ ਤੇ ਦੱਸੋ ਤੁਸੀਂ ਕੌਣ ਹੋ? ਸਤਿਗੁਰੂ ਕਹਿੰਦਾ ਮਾਧੋ ਦਾਸ ਤੂੰ ਸਾਨੂੰ ਜਾਣਨਾ, ਵੇਖ ਕੌਣ ਆ। ਮਾਧੋ ਦਾਸ ਨੇ ਅਨੰਦਪੁਰ ਸਾਹਿਬ ਗੁਰੂ ਸਾਹਿਬ ਜੀ ਉਦੋਂ ਦਾੜ੍ਹਾ ਨਹੀਂ ਸੀ ਆਇਆ, ਛੋਟੀ ਉਮਰੇ ਉਦੋਂ ਦਰਸ਼ਨ ਕੀਤੇ ਸਨ ਜੀ। ਜਾਣ ਗਿਆ ਕਿ ਤੁਸੀਂ ਗੁਰੂ ਗੋਬਿੰਦ ਸਿੰਘ ਹੋ। ਸਤਿਗੁਰੂ ਕਹਿੰਦੇ ਹਾਂ ਭਾਈ, ਅਸੀਂ ਤਾਂ ਗੋਬਿੰਦ ਸਿੰਘ ਹੀ ਆ, ਪਰ ਤੂੰ ਦੱਸ ਤੂੰ ਕੌਣ ਹੈ? ਉੱਥੇ ਹੱਥ ਜੋੜ ਦਿੱਤੇ ਕਿ ਮੈਂ ਬੰਦਾ, ਮੈਂ ਤੁਹਾਡਾ ਬੰਦਾ। ਤੇ ਸਤਿਗੁਰੂ ਕਹਿੰਦੇ ਭਾਈ ਜੇ ਬੰਦਾ ਹੈ ਤਾਂ ਫਿਰ ਕੰਮ ਬੰਦਿਆਂ ਵਾਲੇ ਕਰ। ਤੂੰ ਕਹਿੰਦਾ ਕਿ ਚੌਂਕੇ ਦੇ ਵਿੱਚ ਖੂਨ ਦੀਆਂ ਛਿੱਟਾਂ ਪੈ ਗਈਆਂ, ਤੂੰ ਪੁੱਛਣਾ ਕਿ ਪੰਜਾਬ ਦਾ ਸੁਣਾ, ਪਰਿਵਾਰ ਦਾ ਸੁਣਾ, ਤੇ ਅਸੀਂ ਤੈਨੂੰ ਕੀ ਸੁਣਾਉਣਾ, ਤੂੰ ਜਾ ਕੇ ਸਰਹੰਦ ਤੋਂ ਪੁੱਛੀਂ। ਤੂੰ ਬੰਦਿਆਂ ਵਾਲੇ ਕੰਮ ਤੇ ਕਰ, ਜਾ ਕੇ ਅਨੰਦਪੁਰ ਸਾਹਿਬ ਤੋਂ ਪੁੱਛੀਂ, ਪੁੱਛੀਂ ਚਮਕੌਰ ਦੀ ਗੜ੍ਹੀ ਤੋਂ ਜਾ ਕੇ ਪੁੱਛੀਂ, ਉਸ ਜਿਹੜਾ ਸਮਾਣਾ ਹੈ ਜਿੱਥੋਂ ਦੇ ਜਲਾਦਾਂ ਨੇ ਕੀ ਕੁਛ ਕੀਤਾ, ਸਭ ਤੋਂ ਪਹਿਲਾਂ ਤੇ ਜਾ ਕੇ ਉਹਨਾਂ ਨੂੰ ਪੁੱਛੀਂ। ਤੈਨੂੰ ਸਾਰੀਆਂ ਇੱਟਾਂ, ਤੈਨੂੰ ਗਲੀ ਮੁਹੱਲੇ, ਪਿੰਡ ਨਗਰ ਸਾਰੇ ਬੋਲ ਬੋਲ ਕੇ ਦੱਸਣਗੇ ਉੱਥੋਂ ਦੇ ਹਾਲਾਤ, ਕਿ ਕਿਹੜੇ ਖੂਨ ਤੋਂ ਤੂੰ ਡਰਨਾ, ਕਿਹਦੇ ਤੋਂ ਨਫ਼ਰਤ ਕਰਨਾ, ਜਿੱਥੇ ਬੰਦਿਆਂ ਦੇ ਖੂਨ ਡੋਲ੍ਹੇ ਜਾਂਦੇ ਹੋਣ ਤੇ ਤੂੰ ਅੱਖਾਂ ਬੰਦ ਕਰਕੇ ਇੱਥੇ ਬੈਠਾ ਹੋਵੇਂ ਕਿ ਮੈਂ ਬੰਦਾ, ਇਹ ਬੰਦਿਆਂ ਵਾਲੇ ਕੰਮ ਨੇ। ਇੱਥੇ ਸਤਿਗੁਰੂ ਜੀ ਨੇ ਬਖਸ਼ਿਸ਼ ਕੀਤੀ, ਅੰਮ੍ਰਿਤ ਛਕਾਇਆ, ਖੰਡੇ ਬਾਟੇ ਦੀ ਪੌਲ ਦਿੱਤੀ ਇਹਨੇ ਸਿੰਘਾਂ ਤੋਂ। ਸਤਿਗੁਰੂ ਜੀ ਦੇ ਬਾਰੇ ਫਿਰ ਬੜਾ ਕੁਝ ਪੁੱਛਿਆ ਜੀ। ਬੰਦਾ ਸਿੰਘ ਬਹਾਦਰ ਇਹ ਨਾਂ ਪ੍ਰਚਲਿਤ ਹੋ ਗਿਆ, ਪਰ ਨਾਂ ਉੱਥੇ ਗੁਰੂ ਸਾਹਿਬ ਨੇ ਗੁਰਬਖਸ਼ ਸਿੰਘ ਰੱਖਿਆ ਜੀ। ਇਹ ਬੰਦਾ ਸਿੰਘ ਬਣਿਆ। ਉੱਥੋਂ ਗੁਰੂ ਸਾਹਿਬ ਜੀ ਨੇ ਕਿਰਪਾ ਕੀਤੀ, ਪੰਜ ਤੀਰ ਦਿੱਤੇ, ਸਿੰਘ ਦਿੱਤੇ। ਇਹ ਉੱਥੋਂ ਜਿਉਂ ਚੱਲਿਆ। ਹੁਣ ਇਹਨੇ ਪਾਣੀਪਤ ਤੋਂ ਹੋ ਕੇ ਸਢੌਰੇ ਆਏ। ਇਸ ਤੋਂ ਪਹਿਲੋਂ ਆ ਕੇ ਸਭ ਤੋਂ ਪਹਿਲੋਂ ਜਿਹੜੀ ਰਾਜਧਾਨੀ ਬਣਾਈ ਜੀ, ਲੋਹਗੜ੍ਹ।
ਬਾਬਾ ਬੰਦਾ ਸਿੰਘ ਦੇ ਨਾਲ ਇਹ ਆਪਾਂ ਕਹੀਏ ਨਾ, ਸਿੱਖਾਂ ਨੇ ਕੋਈ ਇਨਸਾਫ ਤੇ ਕੀਤਾ ਨਹੀਂ ਨਾ ਬਹੁਤਾ। ਜਿਹੜੀ ਸਿੱਖਾਂ ਦੀ ਸਭ ਤੋਂ ਪਹਿਲੀ ਰਾਜਧਾਨੀ ਲੋਹਗੜ੍ਹ, ਉੱਥੇ ਨਿਹੰਗ ਸਿੰਘਾਂ ਨੇ ਥੋੜ੍ਹਾ ਜਿਹਾ ਇੱਕ ਡੇਰਾ ਜਿਹਾ ਬਣਾਇਆ ਹੋਇਆ ਜੀ। ਪਰ ਸਿੱਖ ਪੰਥ ਦਾ ਉੱਥੇ ਕੋਈ, ਕਿਉਂਕਿ ਉੱਥੇ ਨਾ ਕੋਈ ਆਮਦਨੀ, ਨਾ ਕੋਈ ਸਿੱਖ, ਤੇ ਉੱਥੇ ਸ਼੍ਰੋਮਣੀ ਕਮੇਟੀ ਜਾਂ ਦੂਜਾ ਤੀਜਾ ਕਿਹਨੂੰ ਜਾਏ? ਜਿੱਥੇ ਗੋਲਕ ਹੋਵੇ ਕਮੇਟੀਆਂ ਤੋਂ ਉੱਥੇ ਜਾਣ ਨਾ। ਉਹ ਨਿਸ਼ਾਨੀ ਵੀ ਪੂਰੀ ਤਰ੍ਹਾਂ ਸਾਂਭ ਕੇ ਨਾ ਰੱਖੀ। ਖੈਰ, ਉਹ ਲੋਹਗੜ੍ਹ ਸਭ ਤੋਂ ਪਹਿਲਾਂ ਉੱਥੇ ਆਪਣਾ ਨਿਸ਼ਾਨ ਸਾਹਿਬ ਝੁਲਾਇਆ, ਆਪਣੀ ਰਾਜਧਾਨੀ ਬਣਾਈ। ਇਸ ਤੋਂ ਪਹਿਲਾਂ ਜਿੰਨਾ ਸਾਜੋ ਸਮਾਨ ਸੀ, ਜਿੱਥੇ ਜਾਂਦੇ ਸਨ ਨਾਲ ਨਾਲ ਹੀ ਚੁੱਕ ਕੇ ਲਿਜਾਣਾ ਪੈਂਦਾ ਸੀ। ਪਹਿਲੋਂ ਹੈ ਸਰਫੇ ਦਾ, ਫਿਰ ਰੱਖਣ ਵਾਸਤੇ ਥਾਂ ਕੋਈ ਨਹੀਂ। ਇੱਥੇ ਕਿਲ੍ਹਾ ਬਣਾਇਆ, ਕਿਲ੍ਹੇ ਦੇ ਵਿੱਚ ਸਮਾਨ ਰੱਖਿਆ, ਇੱਥੇ ਟਿਕਾਇਆ। ਇਸ ਤੋਂ ਬਾਅਦ ਫਿਰ ਜਿਵੇਂ ਗੁਰੂ ਸਾਹਿਬ ਨੇ ਕਿਰਪਾ ਕੀਤੀ, ਆ ਕੇ ਸਰਹੰਦ ਨੂੰ ਫਤਿਹ ਕੀਤਾ। ਬਾਬਾ ਬੰਦਾ ਸਿੰਘ ਨੇ ਚੱਪੜ ਚਿੜੀ, ਜਿਹਨੂੰ ਅੱਜ ਚੱਪੜ ਚਿੜੀ ਕਹਿੰਦੇ, ਵੈਸੇ ਨਾਂ ਵਿਗੜਿਆ ਹੋਇਆ ਨਾਂ ਹੈ ਜੀ। ਛੱਪੜ ਝਿੜੀ ਅਸਲ ਨਾਂ ਸੀ, ਕਿਉਂਕਿ ਇੱਕ ਪਾਸੇ ਛੱਪੜ ਸੀ, ਇੱਕ ਪਾਸੇ ਝਿੜੀ ਕਹਿੰਦੇ ਨੇ ਜਿੱਥੇ ਬਹੁਤ ਸਾਰੇ ਰੁੱਖ ਹੋਣ, ਜੰਗਲ ਹੋਏ। ਮੈਦਾਨ ਵੀ ਸੀ, ਰੁੱਖ ਵੀ ਸੀ, ਜੰਗਲ ਸੀ, ਛੱਪੜ ਵੀ ਸੀ। ਇਹ ਛੱਪੜ ਚਿੜੀ ਤੋਂ ਲੈ ਕੇ ਇਹਨੂੰ ਵਜੀਦੇ ਨੂੰ ਵੱਢ ਕੇ ਸਰਹੰਦ ਤੱਕ ਇਹਨੂੰ ਖਿੱਚਦੇ ਲਗਾਏ ਸਨ ਘੋੜੇ ਪਿੱਛੇ ਪਾ ਕੇ। ਇੱਥੇ ਬਾਬਾ ਬੰਦਾ ਸਿੰਘ ਨੇ ਉਦੋਂ ਉਹ ਦਿਨਾਂ ਦੇ ਵਿੱਚ ਸਰਹੰਦ ਦੇ ਵਿੱਚੋਂ 1.25 ਲੱਖ ਰੁਪਈਆ ਇਕੱਠਾ ਕੀਤਾ ਜੀ। ਇਤਿਹਾਸਕਾਰਾਂ ਨੇ ਭਾਵੇਂ ਬੜਾ ਕੁਛ ਲਿਖਿਆ, ਉਲਟਾ ਵੀ ਲਿਖਿਆ, ਕਿਉਂਕਿ ਪੱਖਪਾਤ ਇਤਿਹਾਸਕਾਰ ਵੀ ਕਰਦੇ ਨੇ। ਪਰ ਬਾਬਾ ਬੰਦਾ ਸਿੰਘ ਨੇ ਨਾ ਤੇ 1 ਰੁਪਈਆ ਕੋਈ ਆਪਣੇ ਕੋਲ ਰੱਖਿਆ, ਆਪਣਾ ਸਿੱਕਾ ਵੀ ਚਲਾਇਆ ਤੇ ਸਿੱਕੇ ਤੇ ਆਪਣਾ ਨਾਂ ਵੀ ਨਹੀਂ ਲਿਖਿਆ। ਉਹ ਸਿੱਕਾ ਵੀ ਉਹ ਚਲਾਇਆ ਜਿੱਥੇ ਦੇਗੋ ਤੇਗੋ ਵਾ ਫਤਿਹ ਨੁਸਰਤ ਬੇਗ ਰੰਗ, ਯਾਫਤਮ ਅੱਜ ਨਾਨਕ ਗੁਰੂ ਗੋਬਿੰਦ ਸਿੰਘ, ਕਿ ਅੱਜ ਦੇਗ ਤੇ ਤੇਗ ਦੀ ਫਤਿਹ ਹੋਈ, ਧੰਨ ਗੁਰੂ ਨਾਨਕ ਦੇਵ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਤੁਹਾਡੀ ਕਿਰਪਾ ਨਾਲ ਹੋਈ ਹੈ। ਇਹ ਸਿੱਕਾ ਚਲਾਇਆ ਗਿਆ। ਇੱਥੇ ਸਮਾਂ ਪਿਆ। ਹੁਣ ਬਾਬਾ ਬੰਦਾ ਸਿੰਘ ਬਹਾਦਰ, ਦੇਖੋ, ਜਿਹੜਾ ਸਿੱਖ ਰਾਜ ਸਭ ਤੋਂ ਪਹਿਲੋਂ ਕਾਇਮ ਹੋਇਆ ਬਾਬਾ ਬੰਦਾ ਸਿੰਘ ਨੇ ਕੀਤਾ। ਹਾਂ, ਇਹ ਟਾਈਮ ਵੀ ਛੋਟਾ ਸੀ ਤੇ ਜਾਂ ਕਹਿ ਲਈਏ ਰਾਜ ਜਿੱਥੋਂ ਤੱਕ ਕੀਤਾ ਉਹ ਇਲਾਕਾ ਵੀ ਛੋਟਾ। ਮਹਾਰਾਜਾ ਰਣਜੀਤ ਸਿੰਘ ਨੇ ਇਸੇ ਰਾਜ ਦੇ ਰੱਖੀ ਹੋਈ ਨੀਂਹ ਦੇ ਉੱਤੇ ਰਾਜ ਕੀਤਾ ਬਾਅਦ ਵਿੱਚ। ਬਾਬਾ ਬੰਦਾ ਸਿੰਘ ਬਹਾਦਰ ਦੇ ਬਾਰੇ ਕੁਝ ਲੋਕਾਂ ਨੇ ਇਹ ਵੀ ਲਿਖਿਆ ਕਿ ਗੁਰਦਾਸ ਨੰਗਲ ਦੀ ਗੜ੍ਹੀ ਦੇ ਵਿੱਚ ਜਦੋਂ ਘੇਰਾ ਪਿਆ ਤੇ ਉਹਨਾਂ ਨੇ ਗ੍ਰਿਫਤਾਰੀ ਆ ਕੇ ਦਿੱਤੀ। ਹੁਣ ਗ੍ਰਿਫਤਾਰੀ ਦੇਣ ਦਾ ਮਤਲਬ ਹੈ ਕਿ ਹੱਥ ਖੜ੍ਹੇ ਕਰ ਦੇਣੇ। ਔਰ ਬਾਬਾ ਬੰਦਾ ਸਿੰਘ ਬਹਾਦਰ ਉਸ ਗੁਰੂ ਦੇ ਸਿੰਘ ਨੇ ਕਿ ਜਿਨ੍ਹਾਂ ਨੇ ਬਾਣੀ ਦੇ ਵਿੱਚ ਵੀ ਕਹਿ ਦਿੱਤਾ ਕਿ ਸੂਰਾ ਸੋ ਪਹਿਚਾਨੀਐ ਜੋ ਲੜੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ, ਕਬਹੂ ਨਾ ਛਾਡੇ ਖੇਤ। ਤੇ ਤੁਸੀਂ ਦੱਸੋ, ਉਹ ਆਪ ਗ੍ਰਿਫਤਾਰੀ ਆ ਕੇ ਦੇ ਸਕਦੇ ਨੇ?
ਗ੍ਰਿਫਤਾਰੀ ਕਿਵੇਂ ਹੋਈ ਨੰਗਲ ਦੀ? ਇਸ ਗੁਰਦਾਸ ਨੰਗਲ ਦੀ ਗੜ੍ਹੀ ਨੂੰ ਮੁਗਲ ਫੌਜਾਂ ਨੇ, 80,000 ਫੌਜ ਸੀ ਜੀ, ਚਾਰੇ ਪਾਸੋਂ ਘੇਰਾ ਪਾਇਆ। ਇਹਨਾਂ ਨੂੰ ਪਤਾ ਸੀ ਲੜ ਕੇ ਅਸੀਂ ਕਦੇ ਵੀ ਨਹੀਂ ਅੱਜ ਤੱਕ ਜਿੱਤੇ, ਲੜੇ ਨਹੀਂ। ਘੇਰਾ ਪਾਇਆ ਤੇ ਘੇਰਾ ਪਾ ਕੇ ਇੰਨਾ ਪਾ ਕੇ ਰੱਖਿਆ ਅੰਦਰ, ਕਿਉਂਕਿ ਸਿੰਘ ਵੀ ਥੋੜ੍ਹੇ ਜਿਹੇ ਸਨ ਤੇ ਇਹ ਨਹੀਂ ਸੀ ਨਾ ਪਤਾ ਘੇਰਾ ਪੈ ਜਾਣਾ ਹੈ। ਇੱਥੇ ਭਾਵੇਂ ਚਲੋ ਇਤਿਹਾਸ ਹੋਰ ਤਰ੍ਹਾਂ ਵੀ ਹੈ ਕਿ ਸਿੰਘਾਂ ਦੀ ਆਪਸ 'ਚ ਫੁੱਟ ਵੀ ਪਈ। ਇੱਥੇ ਅੰਦਰ ਅਨਾਜ ਖਤਮ ਹੋ ਗਿਆ, ਘੋੜਿਆਂ ਦੇ ਵਾਸਤੇ ਪਾਣੀ ਪੀਣ ਨੂੰ ਕੋਈ ਨਹੀਂ ਰਿਹਾ, ਸਿੰਘਾਂ ਦੇ ਵਾਸਤੇ ਪਾਣੀ ਦਾ ਇੰਤਜ਼ਾਮ ਬਹੁਤਾ ਕੋਈ ਨਹੀਂ ਸੀ। ਘੋੜੇ ਮਰਨੇ ਸ਼ੁਰੂ ਹੋ ਗਏ। ਕੁਝ ਦਿਨਾਂ 'ਚ ਕਈ ਸਿੰਘ ਵੀ ਭੁੱਖ ਨਾਲ, ਤੇ ਭੁੱਖ ਤੋਂ ਬਿਨਾਂ ਤੇ ਹਜੇ ਬੰਦਾ ਨਾ ਕੁਛ ਮਿਲੇ ਤੇ ਰਹਿ ਜਾਂਦਾ, ਪਰ ਜਦੋਂ ਪਾਣੀ ਨਾ ਮਿਲੇ ਤੇ ਫਿਰ ਕਿੰਨੇ ਕੁ ਦਿਨ ਰਹਿੰਦਾ ਜੀ। ਘੋੜੇ ਵੀ ਮਰਨੇ ਸ਼ੁਰੂ ਹੋ ਗਏ, ਸਿੰਘ ਵੀ ਅੰਦਰ ਮਰੇ। ਉਸੇ ਗੜ੍ਹੀ ਦੇ ਅੰਦਰ ਦੇਖੋ, ਜਿੱਥੇ ਹੁਣ ਲਾਸ਼ਾਂ ਵੀ ਪਈਆਂ ਨੇ, ਬਾਹਰ ਕੱਢਣ ਦਾ ਇੰਤਜ਼ਾਮ ਵੀ ਕੋਈ ਨਹੀਂ, ਬਾਹਰ ਘੇਰਾ ਬੜਾ ਪਿਆ ਹੋਇਆ ਹੈ, ਗੋਲੀਆਂ ਬਾਹਰੋਂ ਵਰ੍ਹਦੀਆਂ ਨੇ। ਕਿ ਕਦੇ ਉਹ ਗੜ੍ਹੀ ਨੰਗਲ ਨੂੰ ਜਾ ਕੇ ਤੁਸੀਂ ਦੇਖੋ, ਗੁਰਦਾਸ ਨੰਗਲ ਗੜ੍ਹੀ ਜਿਹੜੀ ਹੈ, ਕਿ ਉਹ ਸਮੇਂ ਦਾ ਜਿਹੜਾ ਹਾਲਾਤ ਕਿਵੇਂ ਦਾ ਹੋਏਗਾ। ਅੰਦਰ ਹੀ ਲਾਸ਼ਾਂ ਪਈਆਂ ਨੇ, ਦੂਜੇ ਦਿਨ ਲਾਸ਼ ਜਿਹੜੀ ਸੜ ਜਾਂਦੀ ਹੈ। ਕਿ ਇੰਨੀ ਅੰਦਰ ਬਦਬੂ ਸੀ ਕਿ ਜਿੱਥੇ ਸਾਹ ਲੈਣਾ ਵੀ ਔਖਾ ਸੀ ਜੀ। ਕੁਝ ਸਿੰਘ ਭੁੱਖ ਨਾਲ ਸ਼ਹੀਦ ਹੋ ਗਏ ਨੇ, ਕੁਝ ਸਿੰਘ ਉੱਥੇ ਨੇ ਬਸ ਜਿਹੜੇ ਸਿਰਫ ਸਾਹ ਹੀ ਲੈਂਦੇ ਨੇ। ਉਹਨਾਂ ਲੜਨਾ ਕਿੱਥੇ ਸੀ? ਜਦੋਂ ਇਹਨਾਂ ਦੇਖਿਆ ਕਿ ਅੰਦਰ ਖਾਮੋਸ਼ੀ ਹੋ ਗਈ, ਕੋਈ ਨਹੀਂ, ਉਦੋਂ ਇਹਨਾਂ ਹਮਲਾ ਕੀਤਾ ਤੇ ਫਿਰ ਜਾ ਕੇ ਜਿਹੜੇ ਸਿੰਘ ਇਸ ਹਾਲਤ ਵਿੱਚ ਪਏ ਸਨ, ਹੁਣ ਸਾਹ ਲੈਣਾ ਹੀ ਅੰਦਰ ਔਖਾ ਸੀ, ਉਦੋਂ ਜਾ ਕੇ ਫਿਰ ਗ੍ਰਿਫਤਾਰ ਕੀਤਾ, ਗ੍ਰਿਫਤਾਰੀ ਦਿੱਤੀ ਨਹੀਂ ਬਾਬਾ ਬੰਦਾ ਸਿੰਘ ਬਹਾਦਰ ਨੂੰ। ਦੂਸਰੀ ਗੱਲ ਹੈ ਕਿ ਦਸੰਬਰ ਦੇ ਮਹੀਨੇ ਵਿੱਚ ਗ੍ਰਿਫਤਾਰ ਕੀਤਾ ਹੈ ਤੇ ਅੱਗੇ ਜੂਨ ਦੇ ਮਹੀਨੇ ਵਿੱਚ ਜਾ ਕੇ ਸ਼ਹੀਦ ਕਰਦੇ ਨੇ ਜੀ। 6, 6.5 ਮਹੀਨੇ ਇੰਨੇ ਤਸੀਹੇ ਦਿੱਤੇ ਨੇ। ਉਹ ਅਖੀਰਲਾ ਸਮਾਂ ਸੀ ਕਿ ਜਦੋਂ ਬਾਬਾ ਬੰਦਾ ਸਿੰਘ ਨੇ ਈਣ ਕੋਈ ਨਹੀਂ ਮੰਨੀ। ਇਹਨਾਂ ਨੇ ਬਾਬਾ ਬੰਦਾ ਸਿੰਘ ਨੂੰ ਇੱਥੋਂ ਗੁਰਦਾਸ ਨੰਗਲ ਤੋਂ ਫੜਿਆ, ਇੱਥੋਂ ਗ੍ਰਿਫਤਾਰ ਕੀਤਾ ਤੇ ਜਿਵੇਂ ਜਲੂਸ ਕੱਢੀਦਾ ਨਾ ਜੀ, ਸਿਰ ਦੇ ਉੱਤੇ ਇੱਕ ਤਿੱਖੀ ਟੋਪੀ ਰੱਖੀ, ਜਲੂਸ ਕੱਢਦੇ ਤੱਕ ਲਾਹੌਰ ਤੱਕ ਲੈ ਕੇ ਗਏ। ਇਹ ਤਿੱਖੀ ਟੋਪੀ ਜੀ, ਜਿਵੇਂ ਅੱਜ ਕੱਲ੍ਹ ਲੋਕ ਜਨਮ ਦਿਨ ਮਨਾਉਣ ਲੱਗਿਆ ਨਾ ਟੋਪੀ ਉੱਤੇ ਰੱਖ ਦਿੰਦੇ ਨੇ। ਇਹ ਬੜੀ ਵੱਡੀ ਬੇਇੱਜ਼ਤੀ ਸੀ। ਹੁਣ ਤੇ ਇਹਨੂੰ ਇੱਕ ਬਣਾ ਲਿਆ ਨਾ, ਖੁਸ਼ੀ ਦੇ ਸਮੇਂ ਆਪਣੇ ਆਪ ਹੀ ਟੋਪੀ ਰੱਖ ਦਿਓ ਤਿੱਖੀ ਜੀ। ਇਹ ਜਲੂਸ ਕੱਢਿਆ ਸੀ ਕਿ ਕਿਵੇਂ ਕਿਸ ਤਰ੍ਹਾਂ ਇਹਨਾਂ ਦੀ ਬੇਅਦਬੀ ਕਰ ਸਕੀਏ, ਕਿਵੇਂ ਇਹਨਾਂ ਦੀ ਇੱਜ਼ਤ ਮਿੱਟੀ 'ਚ ਰੋਲ ਸਕੀਏ। ਰਾਹ ਦੇ ਵਿੱਚ ਜਾਂਦਿਆਂ ਜਾਂਦਿਆਂ ਕਰਦਿਆਂ ਇਹਨਾਂ ਨੇ 740 ਸਿੰਘਾਂ ਨੂੰ ਨਾਲ ਹੋਰ ਗ੍ਰਿਫਤਾਰ ਕੀਤਾ।
ਇੱਥੇ ਤੇ ਕਈ ਗੱਡੇ ਭਰ ਗਏ ਸਨ ਜਦੋਂ ਇਹਨਾਂ ਨੇ ਸਿਰ ਵੱਢ ਵੱਢ ਕੇ ਇਹ ਸਾਰਿਆਂ ਨੂੰ ਇੱਥੋਂ ਜਲੂਸ ਦੇ ਰੂਪ ਵਿੱਚ ਲਾਹੌਰ ਦੀਆਂ ਗਲੀਆਂ 'ਚ ਫੇਰਿਆ, ਇੱਥੋਂ ਦਿੱਲੀ ਤੱਕ ਲੈ ਕੇ ਗਏ ਜੀ। ਚਾਂਦਨੀ ਚੌਂਕ ਅੱਜ ਧੰਨ ਗੁਰੂ ਤੇਗ ਬਹਾਦਰ ਸਾਹਿਬ ਦਾ ਸਥਾਨ, ਉੱਥੇ ਨਿਸ਼ਾਨ ਸਾਹਿਬ ਝੂਲਦਾ ਹੀ ਰਹਿਣਾ। ਪਰ ਸਿੰਘਾਂ ਨੇ ਥਾਂ ਇਹ ਵੀ ਨਹੀਂ ਸਾਂਭਿਆ ਕਿ 740, ਕਿਸੇ ਨੇ 780 ਲਿਖਿਆ ਕਰ, ਗਿਣਤੀ ਘੱਟ ਵੱਧ ਹੋ ਸਕਦੀ, ਪਰ ਇੱਥੇ ਸਿੰਘਾਂ ਦੀ ਸ਼ਹਾਦਤ ਹੋਈ ਜੀ, ਸਿਰ ਵੱਢੇ ਗਏ ਗੱਡੇ ਭਰ ਕੇ, ਪਰ ਉਹ ਥਾਂ ਵੀ ਨਹੀਂ ਸਾਂਭੀ ਗਈ। ਇੱਥੋਂ ਬਾਬਾ ਬੰਦਾ ਸਿੰਘ ਬਹਾਦਰ ਨੂੰ ਫਿਰ ਜਦੋਂ ਅੱਗੇ ਲੈ ਕੇ ਜਾਂਦੇ ਨੇ ਜੀ, ਜੂਨ ਦਾ ਮਹੀਨਾ, ਇੱਥੋਂ ਤੱਕ ਇਹਨਾਂ ਨੇ ਪਹਿਲੋਂ ਬੜਾ ਬੜਾ ਕੁਛ ਕੀਤਾ ਜੀ। ਜੂਨ ਮਹੀਨਾ 9 ਤਰੀਕ ਤੇ 1716 ਦਾ ਦਿਨ ਹੈ ਜਿੱਦਣ ਸ਼ਹਾਦਤ ਹੋਈ, ਤੇ ਇਹ ਸ਼ਹਾਦਤ ਹੋਈ ਮਹਿਰੌਲੀ। ਤੇ ਮਹਿਰੌਲੀ ਉਸ ਥਾਂ ਤੇ ਜਿੱਥੇ ਬਹਾਦਰ ਸ਼ਾਹ ਦਾ ਬੰਗਲਾ ਸੀ ਜੀ। ਤੇ ਬਹਾਦਰ ਸ਼ਾਹ ਵੀ ਬਾਬਾ ਬੰਦਾ ਸਿੰਘ ਦੀ ਸ਼ਹਾਦਤ ਨੂੰ ਵੇਖ ਕੇ ਜਾਂ ਸੁਣ ਕੇ ਬਾਅਦ ਚ ਕਮਲਾ ਹੋ ਕੇ ਮਰਿਆ ਸੀ, ਡਿਉਢੀ ਦੇ ਬਿਲਕੁਲ ਕੋਲ। ਔਰ ਇਹ ਵੀ ਇੱਕ ਸ਼ਹਾਦਤ ਸੀ ਕਿ ਬਹਾਦਰ ਸ਼ਾਹ ਦੇ ਗੁਰੂ ਸਾਹਿਬ ਨਾਲ ਨੇੜਤਾ ਸੀ, ਪਤਾ ਤੇ ਲੱਗੇ। ਉੱਥੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਹੁਣ ਸ਼ਹੀਦ ਕਰਨਾ ਜੀ। ਬਾਬਾ ਬੰਦਾ ਸਿੰਘ ਦੇ ਬਹਾਦਰ ਸਿੰਘ ਜੀ ਦੇ ਘਰ ਵਾਲੀ ਉਹਨਾਂ ਦੇ ਨਾਲ ਨੇ। 4 ਸਾਲ ਦਾ ਉਹਨਾਂ ਦਾ ਬੱਚਾ ਹੈ, ਜਿਹੜਾ ਸਿੱਖ ਕੌਮ ਦੇ ਵਿੱਚ ਸਭ ਤੋਂ ਛੋਟੀ ਉਮਰ ਦਾ ਸ਼ਹੀਦ ਹੈ ਜੀ। ਦੇਖੋ, ਇੱਕ ਬੇਨਤੀ ਹੋਰ ਕਰਦਾ, ਜਦੋਂ ਸ਼ਹੀਦਾਂ ਦੀ ਗਿਣਤੀ ਹੋਵੇ ਨਾ, ਤੇ ਸਭ ਤੋਂ ਵੱਧ ਸ਼ਹੀਦ ਨੇ ਯਹੂਦੀ ਕੌਮ ਦੇ। ਫਿਰ ਬੇਨਤੀ ਧਿਆਨ ਨਾਲ ਸੁਣਿਓ ਕਿ ਯਹੂਦੀ ਕੌਮ ਦੇ ਸਭ ਤੋਂ ਵੱਧ ਸ਼ਹੀਦ ਨੇ, ਪਰ ਸਭ ਤੋਂ ਅਦੁੱਤੀ ਸ਼ਹੀਦ ਨੇ ਸਿੱਖ ਕੌਮ ਦੇ ਵਿੱਚ, ਕਿਉਂਕਿ ਯਹੂਦੀਆਂ ਕੋਲ ਦੂਜਾ ਆਪਸ਼ਨ ਕੋਈ ਨਹੀਂ ਸੀ ਜੀ। ਉਹਨਾਂ ਨੂੰ ਤਾਂ ਫੜਿਆ ਜਾਂਦਾ ਸੀ, ਭੱਠੀ 'ਚ ਪਾਇਆ ਜਾਂਦਾ ਸੀ, ਗੈਸ ਛੱਡੀ, ਅੱਗ ਲਾ ਦਿੱਤੀ ਤੇ ਸਾੜ ਦਿੱਤਾ, ਕੁਝ ਪੁੱਛਿਆ ਥੋੜ੍ਹੀ ਜਾਂਦਾ ਸੀ। ਉਹਨਾਂ ਨੂੰ ਸ਼ਹੀਦੀ ਦਾ ਦਰਜਾ ਬੇਸ਼ੱਕ ਦਿੱਤਾ ਜਾਂਦਾ, ਪਰ ਉਹਨਾਂ ਕੋਲੋਂ ਬਚਣ ਵਾਸਤੇ ਆਪਸ਼ਨ ਕੋਈ ਨਹੀਂ ਸੀ। ਪਰ ਬਾਬਾ ਬੰਦਾ ਸਿੰਘ ਦੇ ਕੋਲ, ਗੁਰੂ ਕੇ ਸਿੰਘਾਂ ਦੇ ਕੋਲ, ਸਾਰਿਆਂ ਕੋਲ ਹੀ ਆਪਸ਼ਨ ਸਨ ਜੀ। ਬਸ ਤੁਸੀਂ ਇਹ ਕਹਿ ਦਿਓ ਕਿ ਮੈਂ ਗੁਰੂ ਦਾ ਸਿੱਖ ਨਹੀਂ। ਬਾਬਾ ਬੰਦਾ ਸਿੰਘ ਨੂੰ ਵੀ ਕਿਹਾ ਗਿਆ ਕਿ ਤੁਸੀਂ ਗੁਰੂ ਸਾਨੂੰ ਪਤਾ ਹੈ ਬੜੇ ਬਦਲਦੇ ਹੋ, ਗੁਰੂ ਬਦਲਣ ਦੀ ਤਾਂ ਤੁਹਾਡੀ ਆਦਤ ਹੈ ਨਾ। ਕਦੇ ਇਹ ਉਦਾਸੀ ਬਣੇ, ਕਦੇ ਰਾਜੇ ਸਨ, ਕਦੇ ਸ਼ਿਕਾਰੀ ਸਨ, ਉਦਾਸੀ ਬਣੇ, ਬੈਰਾਗੀ ਬਣੇ, ਕਦੇ ਗੁਰੂ ਬਦਲ ਕੇ ਤੂੰ ਸਿੰਘ ਬਣ ਗਿਆ ਤੇ ਹੁਣ ਇੱਕ ਵਾਰੀ ਹੋਰ ਬਦਲ ਲੈ। ਕਿ ਗੁਰੂ ਬਦਲਣ ਦੀ ਤੇਰੀ ਆਦਤ ਹੈ, ਤੂੰ ਗੁਰੂ ਬਦਲ ਦੇ, ਹਜੇ ਵੀ ਤੇਰੀ ਜ਼ਿੰਦਗੀ ਤੈਨੂੰ ਬਖਸ਼ ਦਿਆਂਗੇ। ਪਰ ਬਾਬਾ ਬੰਦਾ ਸਿੰਘ ਬਹਾਦਰ ਕਹਿੰਦਾ, ਜ਼ਿੰਦਗੀ ਤੇ ਮੈਂ ਗੁਰੂ ਦੇ ਨਾਂ ਤੇ ਲਾ ਦਿੱਤੀ। ਤੁਸੀਂ ਠੀਕ ਕਹਿੰਦੇ ਹੋ, ਮੈਂ ਗੁਰੂ ਉਦੋਂ ਤੱਕ ਬਦਲੇ ਕਿ ਜਦੋਂ ਤੱਕ ਕਾਚੇ ਗੁਰ ਤੇ ਮੁਕਤ ਨਾ ਹੋਵਾ, ਜਦੋਂ ਤੱਕ ਕੱਚੇ ਗੁਰੂ ਮਿਲਦੇ ਰਹੇ, ਮੁਕਤੀ ਮਿਲਣੀ ਕਿੱਥੋਂ ਸੀ, ਸਮਝ ਹੀ ਨਹੀਂ ਲੱਗੀ। ਸੱਚਾ ਗੁਰੂ ਜਦੋਂ ਮਿਲ ਜੇ ਤੇ ਫਿਰ ਹੋਰ ਕਿਸੇ ਦੀ ਨਾ ਮੌਤ ਦੀ ਪਰਵਾਹ ਰਹਿੰਦੀ, ਫਿਰ ਨਾ ਕਿਸੇ ਸਵਰਗਾਂ ਦੀ ਚਾਹਤ ਰਹਿੰਦੀ, ਨਾ ਨਰਕਾਂ ਦਾ ਡਰ ਰਹਿੰਦਾ।
ਹੁਣ ਇਹਨਾਂ ਨੇ ਦੂਜੀ ਗੱਲ ਫਿਰ ਕੀਤੀ ਕਿ ਦੇਖ, ਜਦੋਂ ਤੂੰ ਮਾਧੋ ਦਾਸ ਬਣਿਆ ਸੀ ਨਾ, ਅਸੀਂ ਸੁਣਿਆ ਤੇਰੇ ਬਾਰੇ ਕਿ ਹਿਰਨੀ ਦੇ ਬੱਚੇ ਛੋਟੇ ਛੋਟੇ ਵੇਖ ਕੇ ਤੇਰੇ ਅੰਦਰ ਬੈਰਾਗ ਇੰਨਾ ਆ ਗਿਆ ਸੀ, ਰਾਜ ਭਾਗ ਛੱਡ ਕੇ, ਸ਼ਿਕਾਰ ਪੁਣਾ ਛੱਡ ਕੇ ਤੂੰ ਮਾਧੋ ਦਾਸ ਬਣ ਗਿਆ। ਉੱਥੇ ਤੇ ਹਿਰਨੀ ਦੇ ਬੱਚੇ ਸਨ ਨਾ। ਤੇ ਬੰਦਾ ਸਿੰਘ ਅੱਜ ਦੇਖ, ਅੱਜ ਤੇਰੇ ਸਾਹਮਣੇ ਹਿਰਨੀ ਦੇ ਬੱਚੇ ਨਹੀਂ, ਇਨਸਾਨ ਦਾ ਬੱਚਾ ਹੋਏਗਾ। ਹਜੇ ਵੀ ਸਮਾਂ ਹੈ, ਅੱਜ ਇਨਸਾਨ ਦਾ ਬੱਚਾ ਤੇਰੇ ਸਾਹਮਣੇ ਹੋਏਗਾ। ਔਰ ਬਾਬਾ ਬੰਦਾ ਸਿੰਘ ਬਹਾਦਰ ਉੱਥੇ ਅਡੋਲ ਬੈਠੇ ਹੋਏ ਫਿਰ ਕਹਿੰਦੇ ਨੇ ਕਿ ਇਨਸਾਨ ਦੇ ਬੱਚੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਬੱਚਿਆਂ ਨੇ ਤੇ ਮੇਰੀ ਜ਼ਿੰਦਗੀ ਬਦਲੀ ਹੈ, ਤੇ ਜਿਹੜੇ ਤੀਜੇ ਬੱਚੇ ਤੇ ਅੱਜ ਤੁਸੀਂ ਗੱਲ ਕਰਨ ਲੱਗੇ ਹੋ, ਉਹ ਵੀ ਦੱਸ ਦਿਓ। ਸਾਹਮਣੇ ਬੈਠੇ ਹੋਏ ਬਾਬਾ ਅਜੈ ਸਿੰਘ ਵੱਲੇ ਇਸ਼ਾਰਾ ਕਰਕੇ ਕਹਿੰਦੇ ਨੇ, ਇਨਸਾਨ ਵੀ ਕੋਈ ਹੋਰ ਨਹੀਂ, ਬੱਚਾ ਵੀ ਤੇਰਾ ਹੀ ਆਪਣਾ ਹੈ। ਛੁਰੀ ਕੱਢ ਕੇ ਫੜਾਉਣ ਲੱਗਦਾ ਕਿ ਛੁਰੀ ਫੜ, ਆਪਣੇ ਬੱਚੇ ਨੂੰ ਆਪ ਆਪਣੇ ਹੱਥੀਂ ਮਾਰ। ਔਰ ਬਾਬਾ ਬੰਦਾ ਸਿੰਘ ਬਹਾਦਰ ਕਹਿੰਦਾ, ਲੈ ਛੁਰੀ ਇੱਕ ਵਾਰੀ ਫੜਾ ਤੇ ਸਹੀ, ਤੇਰਾ ਅੰਦਰ ਛਾਤੀ ਚੀਰ ਕੇ ਰੱਖ ਦਿਆਂਗਾ, ਜਿੰਨੇ ਤੁਸੀਂ ਸਾਰੇ, ਸਾਰਿਆਂ ਦੇ ਛਾਤੀ ਚੀਰ ਦਿਆਂਗਾ। ਪਰ ਜੇ ਤੁਹਾਡੇ ਦੁਸ਼ਮਣੋ ਦੁਸ਼ਟੋ ਤੁਹਾਡਾ ਬੱਚਾ ਵੀ ਸਾਹਮਣੇ ਆ ਜਾਏ ਨਾ, ਗੁਰੂ ਦਾ ਸਿੰਘ ਮਜ਼ਲੂਮ ਦਾ ਤੇ ਰੱਖਿਅਕ ਹੁੰਦਾ, ਬੱਚੇ ਦਾ ਦਿਲ ਕੱਢਣਾ ਜਾਂ ਛਾਤੀ ਪਾੜਨੀ ਤਾਂ ਦੂਰ ਦੀ ਗੱਲ ਹੈ, ਤੇ ਫਿਰ ਮੇਰਾ ਆਪਣਾ ਹੈ। ਤੁਹਾਡਾ ਬੱਚਾ ਵੀ ਹੋਵੇ ਤੇ ਇਹ ਗੁਰੂ ਦਾ ਸਿੰਘ ਕੰਮ ਫਿਰ ਵੀ ਨਹੀਂ ਕਰਦਾ, ਗੁਰੂ ਦਾ ਬੰਦਾ ਹੈ ਨਾ। ਉੱਥੇ ਕਹਿੰਦੇ ਨੇ, ਦੇਖੋ ਹੁਣ ਉਹ ਹਾਲਾਤ ਕਿਵੇਂ ਦੇ ਹੋਣਗੇ। ਬਾਬਾ ਬੰਦਾ ਸਿੰਘ ਜੀ ਬਹਾਦਰ ਅੱਜ ਸ਼ਹਾਦਤ ਦੇਣ ਵਾਸਤੇ ਸਾਹਮਣੇ ਬੈਠੇ ਹੋਏ ਨੇ। ਘਰ ਵਾਲੀ ਸਾਹਮਣੇ, ਘਰ ਵਾਲੀ ਦੇ ਗੋਦ ਵਿੱਚੋਂ 4 ਸਾਲ ਦੇ ਬਾਬਾ ਅਜੈ ਸਿੰਘ ਨੂੰ ਚੁੱਕਦੇ ਨੇ। ਤਿੰਨ ਜਲਾਦ ਆਏ ਨੇ। ਇੱਕ ਨੇ ਕੇਸ ਜੂੜਾ ਫੜ ਕੇ ਚੰਗੀ ਤਰ੍ਹਾਂ ਪਹਿਲੋਂ ਖੋਲ੍ਹਿਆ, ਪੱਟਿਆ, ਫਿਰ ਦੋਵੇਂ ਹੱਥ ਫੜ ਲਏ, ਇੱਕ ਨੇ ਦੋਵੇਂ ਲੱਤਾਂ ਫੜ ਲਈਆਂ, ਤੀਜਾ ਛੁਰੀ ਲੈ ਕੇ ਆਇਆ, ਥੋੜ੍ਹੀ ਜਿਹੀ ਝਰੀਟ ਮਾਰੀ, ਉੱਤੇ ਪਾਇਆ ਹੋਇਆ ਜਿਹੜੇ ਕੱਪੜੇ ਸਨ ਉਹਨੂੰ ਪਾੜ ਦਿੱਤਾ। ਜ਼ੋਰ ਦੇ ਨਾਲ ਵਾਰ ਕੀਤਾ, ਬਾਬਾ ਅਜੈ ਸਿੰਘ ਦੇ ਛਾਤੀ ਤੋਂ ਲੈ ਕੇ ਢਿੱਡ ਚੀਰ ਦਿੱਤਾ ਜੀ। ਔਰ ਇਹ ਜਲਾਦ ਨੇ ਜਦੋਂ ਦੇਖਿਆ ਕਿ ਇਹ ਥੋੜ੍ਹਾ ਸਰੀਰ ਚੀਰਿਆ ਗਿਆ, 4 ਸਾਲ ਦਾ ਬੱਚਾ ਜੀ, ਦੋਵਾਂ ਹੱਥਾਂ ਨਾਲ ਹੱਡੀਆਂ ਜਿਹੜੀਆਂ ਕਾੜ ਕਾੜ ਕੇ ਤੋੜ ਕੇ ਹੱਥ ਵਿੱਚ ਪਾ ਕੇ ਬਾਬਾ ਅਜੈ ਸਿੰਘ ਦਾ ਧੜਕਦਾ ਹੋਇਆ ਦਿਲ ਬਾਹਰ ਕੱਢਿਆ। ਔਰ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਮੂੰਹ ਦੇ ਵਿੱਚ ਤੁੰਨਣ ਦਾ ਯਤਨ ਕੀਤਾ, ਪਾਉਣਾ ਤੇ ਕਿੱਥੇ ਸੀ ਕਿਉਂਕਿ ਇੰਨੀ ਹਿੰਮਤ ਨਹੀਂ ਸੀ। ਪਰ ਬਾਬਾ ਬੰਦਾ ਸਿੰਘ ਜੀ ਬਹਾਦਰ ਦੇਖੋ ਅੱਜ ਆਪਣੇ ਪੁੱਤਰ ਦੇ ਲਹੂ ਦੇ ਨਾਲ ਸਾਰਾ ਦਾੜ੍ਹਾ ਭਿੱਜ ਗਿਆ, ਮੂੰਹ ਭਿੱਜਿਆ ਹੋਇਆ ਹੈ, ਬੁੱਲ੍ਹਾਂ ਤੇ ਖੂਨ ਲੱਗਿਆ ਹੋਇਆ ਹੈ। ਪਰ ਜਿਗਰਾ ਦੇਖੋ, ਧੰਨ ਬਾਬਾ ਬੰਦਾ ਸਿੰਘ ਜੀ ਬਹਾਦਰ ਉੱਥੇ ਉੱਚੀ ਸਾਰਾ ਜੈਕਾਰਾ ਲਾਉਂਦੇ ਨੇ, ਸ਼ੁਕਰ ਕਰਦੇ ਨੇ ਕਿ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਤੁਸੀਂ ਤੇ ਕਿਰਪਾ ਹੀ ਬੜੀ ਕੀਤੀ। ਤੁਹਾਡੇ ਛੋਟੇ ਸਾਹਿਬਜ਼ਾਦੇ ਸ਼ਹੀਦ ਹੋਏ ਸਨ, ਪਰਿਵਾਰ ਕੋਲ ਕੋਈ ਨਹੀਂ ਸੀ, ਇਕੱਲੇ ਹੀ ਸਨ।
ਅੱਜ ਮੇਰਾ ਬੱਚਾ ਸ਼ਹੀਦ ਹੋਇਆ, ਪਰ ਤੁਸੀਂ ਕਿਰਪਾ ਕੀਤੀ, ਮੇਰਾ ਤਾਂ ਪਰਿਵਾਰ ਨਾਲ, ਘਰ ਵਾਲੀ ਨੇ ਵੀ ਦੇਖਿਆ, ਮੈਂ ਵੀ ਦੇਖਿਆ। ਉੱਥੇ ਬਾਬਾ ਬੰਦਾ ਸਿੰਘ ਇਕੱਲੇ ਨਹੀਂ, ਉਹਨਾਂ ਦੇ ਘਰ ਵਾਲੀ ਨੂੰ ਵੀ ਸ਼ਹੀਦ ਕੀਤਾ ਗਿਆ। ਬਾਬਾ ਬੰਦਾ ਸਿੰਘ ਨੂੰ ਹੁਣ ਸ਼ਹੀਦ ਕਰਦੇ ਨੇ। ਪਹਿਲੋਂ ਦੋਵੇਂ ਬਾਹਾਂ ਵੱਢੀਆਂ, ਪੱਟਾਂ ਦੇ ਕੋਲੋਂ ਦੋਵੇਂ ਜਿਹੜੀਆਂ ਲੱਤਾਂ ਨੇ ਉਹ ਵੱਢ ਦਿੱਤੀਆਂ ਗਈਆਂ। ਬਾਬਾ ਬੰਦਾ ਸਿੰਘ ਬਹਾਦਰ ਦੇ ਅੱਖ ਦੇ ਵਿੱਚ ਗਰਮ ਕਰਕੇ ਸਲਾਈ ਮਾਰੀ ਗਈ। ਪਹਿਲੋਂ ਸੱਜੀ ਫਿਰ ਖੱਬੀ, ਦੋਵੇਂ ਅੱਖਾਂ ਕੱਢ ਦਿੱਤੀਆਂ, ਪਰ ਉਹ ਗੁਰੂ ਕਾ ਸਿੰਘ ਫਿਰ ਵੀ ਸ਼ਹੀਦ ਨਹੀਂ ਹੋਇਆ। ਫਿਰ ਜਮੂਰ ਲੈ ਕੇ, ਔਰ ਜਮੂਰ ਆਪ ਜੀ ਸਮਝਦੇ ਹੋ, ਅੱਜ ਕੱਲ੍ਹ ਪਲਾਸ ਕਹਿ ਲਈਏ, ਜਮੂਰ ਲੈ ਕੇ ਗਰਮ ਕਰਕੇ ਮਾਸ ਜਿਹੜਾ ਟੁਕੜੇ ਉਹ ਨੋਚੇ ਗਏ ਜੀ, ਉਹਨੂੰ ਟੁਕੜੇ ਵਿੱਚੋਂ ਕੱਢੇ ਗਏ। ਅੱਜ ਦੇ ਦਿਨ ਜੂਨ ਦਾ ਮਹੀਨਾ ਹੈ, 9 ਤਰੀਕ ਹੈ ਤੇ 1716 ਈਸਵੀ ਦੇ ਦਿਨ ਬਾਬਾ ਬੰਦਾ ਸਿੰਘ ਜੀ ਸ਼ਹਾਦਤ। ਜਿਹੜੇ ਬਚਨ ਆਪਾਂ ਬਾਣੀ ਦੇ ਵਿੱਚ ਪੜ੍ਹਦੇ ਹਾਂ ਨਾ, ਸੂਰਾ ਸੋ ਪਹਿਚਾਨੀਏ ਜੋ ਲੜੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ, ਪੁਰਜਾ ਪੁਰਜਾ ਕੱਟ ਕੇ ਅਸਲ ਬਾਬਾ ਬੰਦਾ ਸਿੰਘ ਬਹਾਦਰ ਜੀ ਸ਼ਹੀਦ ਹੋਏ ਨੇ। ਕੱਲੀਆਂ ਲੱਤਾਂ ਬਾਹਾਂ ਤੇ ਅੱਖਾਂ ਨਹੀਂ, ਛੋਟੇ ਛੋਟੇ ਮਾਸ ਦੇ ਚਿੱਥੜੇ ਜਿਹੜੇ ਨੇ ਉਹ ਪਲਾਸ ਦੇ ਨਾਲ ਤੇ ਉਹਨਾਂ ਨੇ ਖਿੱਚ ਲਏ ਤੇ ਬਾਬਾ ਬੰਦਾ ਸਿੰਘ ਜੀ ਸ਼ਹੀਦ ਹੋਏ ਨੇ। ਇੱਥੇ ਬਾਬਾ ਬੰਦਾ ਸਿੰਘ ਜੀ ਦੇ ਘਰਵਾਲੀ ਦਾ ਭਰਾ ਜਿਹਦਾ ਨਾਮ ਭਾਈ ਸਾਹਿਬ ਸਿੰਘ ਹੈ। ਇਤਿਹਾਸਕਾਰਾਂ ਨੇ ਲਿਖਿਆ ਕਿ ਟੁਕੜੇ ਜਿੰਨੇ ਕੁ ਇਕੱਠੇ ਕਰ ਸਕਿਆ ਟੁਕੜੇ ਇਕੱਠੇ ਕੀਤੇ, ਬਾਅਦ ਵਿੱਚ ਸੰਸਕਾਰ ਕੀਤਾ। ਸਤਿਗੁਰੂ ਜੀ ਨੇ ਕਿਰਪਾ ਕੀਤੀ। ਅੱਜ ਦਾ ਉਹ ਦਿਨ ਹੈ, ਸ਼ਹੀਦਾਂ ਨੂੰ ਜਦੋਂ ਯਾਦ ਕਰੀਏ ਤੇ ਉਹਨਾਂ ਦੇ ਵਿੱਚੋਂ ਸਭ ਤੋਂ ਛੋਟੀ ਸ਼ਹੀਦ, ਸਭ ਤੋਂ ਛੋਟੀ ਉਮਰ ਦੇ ਸ਼ਹੀਦ ਬਾਬਾ ਅਜੈ ਸਿੰਘ ਜੀ, ਉਹਨਾਂ ਦੇ ਚਰਨਾਂ 'ਚ ਵੀ ਨਮਸਕਾਰ ਹੈ। ਧੰਨ ਬਾਬਾ ਬੰਦਾ ਸਿੰਘ ਜੀ ਬਹਾਦਰ, ਉਹਨਾਂ ਦੇ ਸ਼ਹੀਦੀ ਅੱਜ ਦਾ ਦਿਨ ਦੇਖੋ, ਸ਼ਹੀਦੀ ਦਿਨ ਮਨਾਉਣੇ, ਜਨਮ ਦਿਨ ਮਨਾਉਣੇ, ਗੁਰਪੁਰਬ ਮਨਾਉਣੇ, ਇਹ ਮਨਾਉਣ ਦਾ ਮਤਲਬ ਸਿਰਫ ਇਹ ਨਹੀਂ ਹੁੰਦਾ ਜੀ ਕਿ ਵੱਡਾ ਸਾਰਾ ਦੀਵਾਨ ਲੱਗੇ, ਵੱਡਾ ਸਾਰਾ ਲੰਗਰ ਲੱਗੇ ਤੇ ਇਹ ਦਿਨ ਤਾਂ ਹੀ ਮਨਾਏ ਜਾਂਦੇ ਨੇ। ਮਨਾਉਣ ਦਾ ਮਤਲਬ ਉਹਨਾਂ ਨੂੰ ਯਾਦ ਕਰਨਾ ਜੀ। ਧੰਨ ਬਾਬਾ ਬੰਦਾ ਸਿੰਘ ਬਹਾਦਰ, ਉਹਨਾਂ ਨੂੰ ਵੀ ਨਮਸਕਾਰ। ਔਰ ਅੱਜ ਜਿੱਥੋਂ ਗੱਲ ਸ਼ੁਰੂ ਹੋਈ ਸੀ ਕਿ ਜਿਨ ਹਰ ਹਿਰਦੈ ਨਾਮ ਨਾ ਬਸਿਓ ਤਿਨ ਮਾਤ ਕੀਜੈ ਹਰ ਬਾਂਝਾ, ਉਹ ਬਾਬਾ ਬੰਦਾ ਸਿੰਘ ਬਹਾਦਰ, ਉਹਨਾਂ ਦੀ ਮਾਂ ਨੂੰ ਵੀ ਨਮਸਕਾਰ ਹੈ, ਜਿਨ੍ਹਾਂ ਨੇ ਐਸੇ ਸੂਰਮੇ ਨੂੰ।